ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਬੰਦੇ ਇਹ ਕਹਿੰਦੇ ਆ ਕਿ ਜੇ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਅਸਤੀਫਾ ਦੇ ਦਊ ਤਾਂ ਕੀ ਅਕਾਲੀ ਦਲ ਮੁੜ ਕੇ ਜਿੰਦਾ ਹੋ ਜਾਊ ਜਾਂ ਅਕਾਲੀ ਦਲ ਉੱਭਰ ਸਕਦਾ, ਮੁੜ ਕੇ ਉਹਨਾਂ ਲੀਹਾਂ ਤੇ ਆ ਸਕਦਾ? ਮੈਂ ਦੋ ਗੱਲਾਂ ਕਹਿਣੀਆਂ ਨੇ, ਇਹਨੂੰ ਥੋੜ੍ਹਾ ਜਿਹਾ ਕੰਨ ਮੇਰੇ ਵੱਲ ਕਰ ਲਿਓ, ਸੁਣਿਓ ਧਿਆਨ ਦੇ ਨਾਲ। ਸਾਨੂੰ ਨਹੀਂ ਕੋਈ ਮਤਲਬ ਅਕਾਲੀ ਦਲ ਢੱਠੇ ਖੂਹ 'ਚ ਜਾਵੇ ਜਾਂ ਸੁਰਜੀਤ ਹੋਵੇ, ਸਾਨੂੰ ਕੋਈ ਮਤਲਬ ਨਹੀਂ। ਮੈਂ ਤਾਂ ਕਰਤੂਤਾਂ ਦੱਸਣੀਆਂ ਨੇ, ਹੋਰ ਕੁਝ ਨਹੀਂ ਕਰਨਾ। ਇੱਕ ਮੈਂ ਬੁੱਧ ਦੀ ਗੱਲ ਕਰਨੀ ਹੈ। ਉਹ ਕਹਿੰਦੇ ਇੱਕ ਔਰਤ ਸੀ ਪਿੰਡ ਵਿੱਚ। ਮੈਂ ਪਹਿਲਾਂ ਵੀ ਗੱਲ ਸੁਣਾਈ ਹੈ, ਪਰ ਅੱਜ ਹੋਰ ਤਰੀਕੇ ਨਾਲ ਸੁਣਾਉਣ ਲੱਗਾ, ਸੁਣਿਓ ਧਿਆਨ ਦੇ ਨਾਲ। ਉਹ ਔਰਤ ਕਹਿੰਦੀ ਵੀ ਜਿਹੜੇ ਪਿੰਡ ਦੇ ਭਲੇ ਮਾਨਸ ਬੰਦੇ ਨੇ ਨਾ, ਗੁਰਦੁਆਰੇ ਦਾ ਪ੍ਰਧਾਨ ਹੋ ਗਿਆ, ਪਿੰਡ ਦਾ ਸਰਪੰਚ ਹੋ ਗਿਆ, ਨੰਬਰਦਾਰ ਹੋ ਗਿਆ, ਕੋਈ ਮੈਂਬਰ ਹੋ ਗਿਆ, ਜਾਂ ਉਦਾਂ ਕੋਈ ਬਾਹਲਾ ਸਿਆਣਾ ਹੁੰਦਾ, ਕਹਿੰਦੀ ਉਹਨਾਂ ਬੰਦਿਆਂ ਬਾਰੇ ਕੱਲ੍ਹ ਨੂੰ ਮੈਂ ਇੱਕ ਗੱਲ ਕਰਨੀ ਹੈ ਵੀ 8 ਵਜੇ ਦਾ ਟਾਈਮ ਹੈ, ਸਹੀ 8 ਵਜੇ ਸੱਥ ਵਿੱਚ ਆ ਜਾਓ। ਤੇ ਨਾਲ ਉਹਨੇ ਹਿੰਟ ਦਿੱਤਾ ਵੀ ਕਰਤੂਤਾਂ ਦੱਸੂ। ਤੇ ਜਦੋਂ ਇਹ ਗੱਲ ਕਹੀ, 8 ਵਜੇ ਸਾਰੇ ਪਿੰਡ ਦੇ ਲੋਕ ਸੱਥ ਵਿੱਚ ਇਕੱਠੇ ਹੋ ਗਏ। ਪਿੰਡ ਦਾ ਸਰਪੰਚ, ਮੈਂਬਰ, ਨੰਬਰਦਾਰ, ਗੁਰਦੁਆਰੇ ਦਾ ਪ੍ਰਧਾਨ, ਦੋ ਚਾਰ ਹੋਰ ਸਿਆਣੇ ਬੰਦੇ, ਇਹ ਸਾਰੇ ਉੱਡ ਗਏ ਪਿੰਡ ਛੱਡ ਕੇ। ਜਦੋਂ ਉੱਡ ਗਏ, ਜਿਹੜੇ ਪਿੰਡ ਦੇ ਲੋਕ ਸੀ ਉਹਨੂੰ ਔਰਤ ਨੂੰ ਕਹਿੰਦੇ, ਜਿਹੜੀ ਪਿੰਡ ਵਿੱਚ ਬਦਨਾਮ ਕੀਤੀ ਹੋਈ ਸੀ, ਉਹਨੂੰ ਕਹਿੰਦੇ ਵੀ ਦੱਸ ਕੀ ਦੱਸਣਾ। ਉਹ ਕਹਿੰਦੇ ਜਿਨ੍ਹਾਂ ਦੀ ਕਰਤੂਤ ਦੱਸਣੀ ਸੀ ਉਹ ਤਾਂ ਪਿੰਡ ਛੱਡ ਕੇ ਭੱਜ ਗਏ, ਲਿਆਓ ਲੱਭ ਕੇ। ਫਿਰ ਇੱਕ ਦੂਜੇ ਵੱਲ ਦੇਖਣ, ਸਰਪੰਚ ਕਿੱਥੇ ਆ ਬਈ, ਨੰਬਰਦਾਰ ਕਿੱਥੇ ਆ ਬਈ, ਗੁਰਦੁਆਰੇ ਦਾ ਪ੍ਰਧਾਨ ਕਿੱਥੇ ਹੈ, ਉਹ ਜਿਹੜਾ ਬਾਹਲਾ ਸਿਆਣਾ ਜਿਹਾ ਹੁੰਦਾ ਸੀ ਉਹ ਕਿੱਥੇ ਹੈ? ਕਹਿੰਦੇ ਉਹ ਤਾਂ ਸਾਰੇ ਭੱਜ ਗਏ। ਤੇ ਬਾਅਦ ਵਿੱਚ ਉਹ ਕਹਿੰਦੀ ਵੀ ਹੁਣ ਕੀ ਦੱਸਣਾ ਮੈਂ, ਕਰਤੂਤ ਉਹਨਾਂ ਦੀ ਸੀ, ਤੁਹਾਨੂੰ ਦੱਸਣੀ ਸੀ। ਉਹ ਮਿੰਨਤਾਂ ਕਰਨ ਲੱਗ ਗਏ, ਕਹਿੰਦੇ ਵੀ ਦੱਸ। ਨਹੀਂ, ਕਹਿੰਦੀ ਐ ਨਹੀਂ ਦੱਸ ਸਕਦੀ, ਪਰਦਾ ਰੱਖਣਾ ਪੈਂਦਾ ਮੈਨੂੰ। ਮਤਲਬ ਕੀ ਹੈ ਵੀ ਜਿਹੜੇ ਬੰਦੇ ਨਾ ਇਹੋ ਜਿਹੀਆਂ ਵਹਿਬਤਾਂ ਕਰਨ ਵਾਲੇ ਨੇ, ਹਰਾਮਖੋਰ ਨੇ ਸਿਰੇ ਦੇ, ਉਹ ਸੁਖਬੀਰ ਦੇ ਆਲੇ ਦੁਆਲੇ ਰਹਿੰਦੇ ਆ।
ਸੁਖਬੀਰ ਬੋਲਦਾ, ਉਹ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਪਿੱਛੋਂ ਬੋਲੇ ਸੋ ਨਿਹਾਲ, ਸੁਖਬੀਰ ਬਾਦਲ ਜਿੰਦਾਬਾਦ, ਫਤਿਹ, ਪੰਜਾਬ ਦਾ ਪੁੱਤਰ ਸੁਖਬੀਰ ਬਾਦਲ। ਉਹਨੂੰ ਗੱਲ ਹੀ ਨਹੀਂ ਕਰਨ ਦਿੰਦੇ, ਫਤਿਹ ਨਹੀਂ ਬੁਲਾਉਣ ਦਿੰਦੇ। ਜਾਣੀ ਕਿ ਇਹ ਜਿਹੜੀਆਂ ਕਤੀੜਾਂ ਜਿਹੜੀਆਂ ਆਲੇ ਦੁਆਲੇ ਰਹਿੰਦੀਆਂ ਨੇ ਨਾ, ਇਹ ਉਹ ਨੇ ਕੋਈ ਪਿੰਡ ਦਾ ਲੰਬੜਦਾਰ ਜਿਹਦੀ ਉਹ ਔਰਤ ਨੇ ਕਰਤੂਤ ਦੱਸਣੀ ਸੀ, ਕੋਈ ਸਰਪੰਚ, ਕੋਈ ਗੁਰਦੁਆਰੇ ਦਾ ਪ੍ਰਧਾਨ, ਕੋਈ ਮੈਂਬਰ, ਦੋ ਚਾਰ ਹੋਰ ਸਿਆਣੇ, ਇਹ ਉਹ ਨੇ। ਉਹ ਔਰਤ ਕਹਿੰਦੀ ਕਰਤੂਤਾਂ ਕਿਹਦੀਆਂ ਦੱਸਾਂ, ਉਹ ਤਾਂ ਭੱਜ ਗਏ। ਅੱਛਾ, ਇੰਨੀ ਗੱਲ ਸੁਣ ਲਈ, ਹੁਣ ਹੋਰ ਸੁਣਿਓ। ਸੁਖਬੀਰ ਬਾਦਲ ਅਸਤੀਫਾ ਦੇਵੇ ਨਾ ਦੇਵੇ, ਅਕਾਲੀ ਦਲ ਮੁੜ ਕੇ ਲੀਹਾਂ ਤੇ ਨਹੀਂ ਆ ਸਕਦਾ, ਕਿਉਂਕਿ ਇਹਦੇ ਵਿੱਚ ਉਹ ਨੇ। ਜਿਹੜੀ ਗੱਲ ਮੈਂ ਬੁੱਧ ਦੀ ਸੁਣਾਈ ਹੈ ਵੀ ਔਰਤ ਕਹਿੰਦੀ ਕਰਤੂਤਾਂ ਦੱਸੂ, ਇਹਨਾਂ ਵਿੱਚ ਉਹ ਨੇ। ਸਭ ਤੋਂ ਪਹਿਲਾਂ ਤਾਂ ਸੁੱਚਾ ਸਿੰਘ ਲੰਗਾਹ ਨੂੰ ਲੈ ਕੇ ਆਏ ਨੇ। ਹੁਣ ਦੱਸੋ ਤੁਸੀਂ ਹੋਰ ਅੱਗੇ ਕੀ ਬੋਲਾਂ? ਚਲੋ ਇੰਨੀ ਗੱਲ ਧਿਆਨ 'ਚ ਰੱਖ ਲਿਓ, ਇਹ ਕਿਆਸ ਰਾਈਆਂ ਕੀ ਨੇ, ਇਹਦੀ ਅੰਦਰੂਨੀ ਗੱਲਬਾਤ ਕੀ ਹੈ, ਇਹ ਤੁਸੀਂ ਜੱਜ ਕਰ ਲਿਓ। ਹੁਣ ਜਿਹੜੀ ਗੱਲ ਹੋਰ ਕਹਿਣ ਲੱਗਾ, ਇੱਕ ਸਟੇਜ ਇੱਕ ਦੋ ਦਿਨਾਂ ਦੀ ਲੱਗੀ ਆ ਉਹਦੀ। ਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਦੇ ਬੋਲ ਹਮੇਸ਼ਾ ਸੱਚ ਨੇ, ਸੱਚ ਰਹਿਣਗੇ। ਉਹਨਾਂ ਨੇ ਪਾਵਨ ਬਾਣੀ ਵਿੱਚ ਕੀ ਕਿਹਾ ਆਸਾ ਦੀ ਵਾਰ ਵਿੱਚ? ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹੇ ਅਬਾਉ। ਜੋ ਬੰਦੇ ਦੇ ਅੰਦਰ ਹੁੰਦਾ ਨਾ, ਉਹ ਸੱਚ ਬਾਹਰ ਇੱਕ ਦਿਨ ਆ ਜਾਂਦਾ ਹੈ। ਪਤਾ ਕੀ ਬੋਲਦਾ ਸੁਖਬੀਰ? ਕਹਿੰਦਾ 5 ਸਾਲ ਕੈਪਟਨ ਸਾਹਿਬ ਨੇ ਕੁਛ ਨਹੀਂ ਕੀਤਾ, 5 ਸਾਲ ਅਕਾਲੀਆਂ ਨੇ ਕੁਛ ਨਹੀਂ ਕੀਤਾ। ਜਾਣੀ ਕਿ ਸੱਚ ਬੋਲ ਗਿਆ। ਮਤਲਬ ਭਗਵੰਤ ਮਾਨ ਦੀ ਸਰਕਾਰ ਤਾਂ ਆਈ ਹੈ ਵੀ 5 ਸਾਲ ਕਾਂਗਰਸ ਨੇ ਕੱਖ ਨਹੀਂ ਕੀਤਾ ਤੇ 5 ਸਾਲ ਅਕਾਲੀਆਂ ਨੇ ਕੱਖ ਨਹੀਂ ਕੀਤਾ। ਹੁਣ 27 ਵਿੱਚ ਕੀ ਹੋਣਾ? ਫਿਰ ਕਹਿਣਗੇ 5 ਸਾਲ ਭਗਵੰਤ ਮਾਨ ਨੇ ਕੁਛ ਨਹੀਂ ਕੀਤਾ, 27 ਦੇ ਵਿੱਚ ਬੀਜੇਪੀ ਦੀ ਤਿਆਰੀ ਹੈ। ਇਹ ਕਨਸੋਹਾਂ ਇਦਾਂ ਮਿਲਦੀਆਂ ਨੇ। ਹੁਣ ਇਹ ਵੀਡੀਓ ਸੁਣ ਕੇ ਮੈਨੂੰ ਕਹਿਣਗੇ ਲੈ ਇਹ ਤਾਂ ਦੱਲਾ ਹੈ ਬੀਜੇਪੀ ਦਾ। ਅਸੀਂ ਕਿਸੇ ਦੇ ਦੱਲੇ ਨਹੀਂ। ਜਿੱਦੇ ਹਰਾ ਪੈਨ ਆ ਗਿਆ ਨਾ ਹੱਥ ਵਿੱਚ, ਇਹ ਮੈਂ ਗੱਲ ਕਹਿਣੀ ਨਹੀਂ ਚਾਹੁੰਦਾ। ਸੂਈ ਦਾ ਨਖਾਰਾ ਦੇਖਿਆ? ਬਹੁਤ ਵੱਡੇ ਵਿਦਵਾਨਾਂ ਨੇ ਇਹ ਗੱਲ ਮੰਨੀ ਹੈ। ਕਹਿੰਦੇ ਮੈਂ ਇਹ ਮੰਨ ਲੈਣਾ, ਵਿਦਵਾਨਾਂ ਦੀ ਗੱਲ ਕਰਦਾ, ਕਹਿੰਦੇ ਕੋਈ ਅਮੀਰ ਬੰਦਾ ਸਵਰਗ ਵਿੱਚ ਚਲਾ ਜਾਵੇ, ਮੈਂ ਇਹ ਨਹੀਂ ਮੰਨ ਸਕਦਾ। ਕਹਿੰਦੇ ਊਠ ਨੂੰ ਸੂਈ ਦੇ ਨਖਾਰੇ ਵਿੱਚੋਂ ਕੱਢਿਆ ਜਾ ਸਕਦਾ, ਮੈਂ ਇਹ ਮੰਨ ਸਕਦਾ। ਕਿੱਡੀ ਵੱਡੀ ਤਰਕ ਹੈ। ਕਹਿੰਦੇ ਜੇ ਮੈਨੂੰ ਕੋਈ ਕਵੇ ਨਾ ਵੀ ਕੋਈ ਅਮੀਰ, ਕੋਈ ਰਜਵਾੜਾ ਸਵਰਗ ਵਿੱਚ ਚਲਾ ਗਿਆ, ਹਾਲਾਂਕਿ ਮੈਂ ਨਰਕ ਸਵਰਗ ਨੂੰ ਮੰਨਦਾ ਨਹੀਂ, ਮੈਂ ਉਦਾਹਰਨ ਦੇ ਰਿਹਾ ਹਾਂ। ਕਹਿੰਦੇ ਜੇ ਕੋਈ ਬੰਦਾ ਇਹ ਕਵੇ ਨਾ ਕਿ ਕੋਈ ਰਜਵਾੜਾ, ਕੋਈ ਅਮੀਰ ਬੰਦਾ, ਜਿਵੇਂ ਬਾਦਲਾਂ ਨੇ ਲੁੱਟ ਖਸੁੱਟ ਕੀਤੀ ਆ, ਵੀ ਇਦਾਂ ਦਾ ਬੰਦਾ ਕੋਈ ਸਵਰਗ ਵਿੱਚ ਚਲਾ ਜਾਊ, ਕਹਿੰਦੇ ਇਹ ਨਹੀਂ ਮੰਨ ਸਕਦਾ। ਜੇ ਕਹਿੰਦੇ ਕੋਈ ਮੈਨੂੰ ਇਹ ਕਹਿ ਦੇਵੇ ਵੀ ਊਠ ਨੂੰ ਸੂਈ ਦੇ ਨਖਾਰੇ ਵਿੱਚੋਂ ਕੱਢਿਆ ਜਾ ਸਕਦਾ ਹੈ, ਕਹਿੰਦੇ ਮੈਂ ਇਹ ਮੰਨ ਸਕਦਾ ਵੀ ਹਾਂ ਵਾਕਈ ਊਠ ਨੂੰ ਸੂਈ ਦੇ ਨਖਾਰੇ ਵਿੱਚੋਂ ਕੱਢਿਆ ਜਾ ਸਕਦਾ ਹੈ। ਮੈਂ ਆਪਣੀ ਗੱਲ ਕਰਦਾ ਨਹੀਂ, ਕਿਸੇ ਦੀ ਗੱਲ ਨਹੀਂ ਕਰਦਾ। ਤੇ ਜਦੋਂ ਕਿਤੇ ਮੌਕਾ ਮਿਲ ਗਿਆ ਨਾ, ਦਿਖਾਵਾਂਗੇ ਵੀ ਇਹਨਾਂ ਵਿਗੜੇ ਹੋਏ ਬਾਂਦਰਾਂ ਨੂੰ ਸਿੱਧੇ ਕਿਵੇਂ ਕਰਨਾ। ਇਹ ਤਾਂ ਭਗਵੰਤ ਮਾਨ ਹੀ ਹੈ, ਚੀਕਾਂ ਚੂਕਾਂ ਮਰਵਾ ਕੇ ਛੱਡ ਦੂਗਾ। ਨਾ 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 ਨਾ, ਭੁੱਲ ਜਾਓ। ਚਲੋ ਹੁਣ ਜਿਹੜੀ ਸੁਖਬੀਰ ਬਾਦਲ ਨੇ ਗੱਲ ਕਹੀ ਆ ਕਿ 5 ਸਾਲ ਕੈਪਟਨ ਨੇ ਕੁਛ ਨਹੀਂ ਕੀਤਾ ਤੇ 5 ਸਾਲ ਜਾਣੀ ਕਿ ਅਕਾਲੀਆਂ ਨੇ ਵੀ ਅਸੀਂ ਕੁਝ ਨਹੀਂ ਕੀਤਾ, ਇਹ ਗੱਲ ਮੰਨ ਗਏ। ਹੁਣ ਇਹੀ ਗੱਲ ਜਦੋਂ ਅਕਾਲ ਤਖਤ ਤੇ ਪੇਸ਼ ਹੋਏ, ਉੱਥੇ ਮਤਲਬ ਕੀ ਸੀਗਾ? ਗਲ ਵਿੱਚ ਫੱਟੀ ਪਾ ਕੇ, ਤਖਤੀ ਪਾ ਕੇ, ਜਦੋਂ ਬੁੱਗ ਜਥੇਦਾਰ ਖੜਾ ਸੀ, ਰਘਵੀਰ ਕਹਿੰਦਾ ਸੀ ਤੁਸੀਂ ਗਲਤੀ ਕੀਤੀ ਹੈ, ਤੇ ਸੁਖਬੀਰ ਬਾਦਲ ਕਹਿੰਦਾ ਹਾਂਜੀ ਕੀਤੀ ਹੈ। ਤੁਸੀਂ ਬੇਅਦਬੀ ਕਰਾਈ ਹੈ? ਹਾਂਜੀ ਕਰਾਈ ਹੈ। ਇਦਾਂ ਕਹੀ ਗਿਆ ਨਾ। ਉਹਨਾਂ ਦਾ ਮਤਲਬ ਕੀ ਸੀ? ਵੀ ਹੁਣ ਇਹ ਹਰਾਮਖੋਰ ਅਦਾਲਤ ਵਿੱਚ ਮੁੱਕਰ ਨਹੀਂ ਸਕਦਾ, ਵੀ ਕੱਲ ਨੂੰ ਜਦੋਂ ਪਟੀਸ਼ਨ ਪਾਵਾਂਗੇ ਨਾ ਅਦਾਲਤ ਵਿੱਚ ਵੀ ਇਹਨੇ ਬੇਅਦਬੀ ਕਰਾਈ ਹੈ, ਉੱਥੇ ਮੁੱਕਰ ਨਹੀਂ ਸਕਦਾ। ਉੱਥੇ ਵੀਡੀਓ ਕੱਢ ਕੇ ਦਿਖਾਉਣਗੇ ਵੀ ਆਹ ਹੈ ਜੀ ਸੁਖਬੀਰ ਬਾਦਲ ਜਿਹੜਾ ਮੰਨੀ ਜਾਂਦਾ ਲੋਕਾਂ ਦੇ ਸਾਹਮਣੇ ਵੀ ਇਹਨੇ ਕੀਤੀ ਹੈ ਬੇਅਦਬੀ। ਹੁਣ ਰਾਜਨੀਤੀ ਬਾਰੇ ਪਤਾ ਨਹੀਂ, ਜੇ ਪਤਾ ਹੁੰਦਾ ਤਾਂ ਮਾੜਾ ਮੋਟਾ ਦੇਗ ਦੂਗ ਕਰਾ ਕੇ ਸਾਰ ਲੈਂਦੇ, ਜਾਂ ਸਰਸੇ ਵਾਲੇ ਨੂੰ ਕਹਿੰਦੇ ਮਾਫੀ ਹੋ ਗਈ, ਮਾਫੀ ਹੋ ਗਈ, ਚਿੱਠੀ ਕੱਢ ਕੇ ਐਂ ਲੱਲ ਪੱਲ ਕਰ ਦਿੰਦੇ, ਪਰ ਹੋਇਆ ਨਹੀਂ ਹੁਣ। ਚਲੋ ਮੈਂ ਤਾਂ ਗੱਲ ਇੱਕੋ ਹੀ ਫੋਕਸ ਕੀਤੀ ਹੈ, ਧਿਆਨ ਦਿਓ ਵੀ ਸੁਖਬੀਰ ਬਾਦਲ ਨੇ ਕਬੂਲ ਕਰ ਲਿਆ ਵੀ 5 ਸਾਲ ਅਸੀਂ ਨਹੀਂ ਡੱਕਾ ਤੋੜਿਆ ਤੇ 5 ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, ਤਾਂ ਭਗਵੰਤ ਮਾਨ ਦੀ ਸਰਕਾਰ ਬਣੀ ਹੈ। ਤੇ ਹੁਣ ਮੈਂ ਸ਼ਬਦ ਵਰਤਣ ਲੱਗਾ, ਅਕਾਲੀਓ ਅਕਲੋਂ ਖਾਲੀਓ, ਨੀਲੀਆਂ ਪੱਗਾਂ ਵਾਲਿਓ, ਤੁਹਾਨੂੰ ਛਿੱਤਰਾਂ ਦੀ ਘਾਟ ਹੈ। ਜਦੋਂ ਤੁਹਾਡਾ ਅਕਾਲੀਦਲ ਦਾ ਪ੍ਰਧਾਨ ਖੁਦ ਮੰਨੀ ਜਾਂਦਾ ਹੈ ਵੀ ਅਸੀਂ 5 ਸਾਲ ਕੁਝ ਨਹੀਂ ਕੀਤਾ, ਤੇ ਤੁਸੀਂ ਕਿਹੜੇ ਬਲਬੂਤੇ ਤੇ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰਦੇ ਹੋ? ਤੁਹਾਨੂੰ ਤਾਂ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਉਹ ਜਿਵੇਂ ਰਾਜ ਬਰਾੜ ਤੇ ਅਨੀਤਾ ਸਮਾਣਾ ਨੇ ਕਿਹਾ ਸੀ, ਨਿੱਤ ਰੰਗ ਬਦਲਦੇ ਮੇਰੇ ਜੇਠ ਦੀਆਂ ਦਸਤਾਰਾਂ ਦੇ, ਕਿਹਾ ਸੀ ਨਾ? ਕੀ ਕਿਹਾ ਸੀ ਉਹਨੇ? ਮਤਲਬ ਵੀ ਜੇ ਅਕਾਲੀ ਹੈ ਤਾਂ ਨੀਲੀ ਬੰਨ੍ਹ ਲਓ, ਕਾਂਗਰਸੀ ਹੈ ਤਾਂ ਚਿੱਟੀ ਬੰਨ੍ਹ ਲਓ, ਤੇ ਜੇ ਕੋਈ ਹੋਰ ਹੈ ਮਤਲਬ ਬੀਜੇਪੀ ਵਾਲਾ ਜਾਂ ਝਾੜੂ ਵਾਲਾ ਤਾਂ ਟੋਪੀ ਲੈ ਲਓ। ਮਤਲਬ ਆਹੀ ਸੀਗਾ।
ਤੇ ਹੁਣ ਕਬੂਲ ਕਰੋ ਨਾ, ਜੇ ਹਿੰਮਤ ਹੈ ਤਾਂ ਸਟੇਟਮੈਂਟ ਦਿਓ ਵੀ ਹਾਂ, ਸਾਡੇ ਸੁੱਖੇ ਗੱਪੀ ਨੇ। ਹਰਸਿਮਰਤ ਕੌਰ ਕਹੇ ਵੀ ਮੇਰੇ ਘਰ ਕਮਲੇ ਘਰ ਵਾਲੇ ਨੇ ਵੀ ਇਹ ਬਿਆਨ ਦਿੱਤਾ ਹੈ, ਕਵੇ। ਹੁਣ ਪੂਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਹਾਂ, ਵਾਕਈ ਜੋ ਅੰਦਰ ਹੁੰਦਾ ਨਾ, ਉਹ ਸੱਚ ਬਾਹਰ ਆ ਹੀ ਜਾਂਦਾ। ਇਹ ਬੇਨਤੀ ਹੈ ਜੀ ਪੰਜਾਬ ਦੇ ਲੋਕਾਂ ਨੂੰ ਵੀ ਜਿਹੜੇ ਬੰਦੇ ਸ਼ਰੇਆਮ ਕਹੀ ਜਾਂਦੇ ਵੀ ਅਸੀਂ 5 ਸਾਲ ਕੁਝ ਨਹੀਂ ਕੀਤਾ, ਤੇ ਤੁਸੀਂ ਉਹਨਾਂ ਨੂੰ ਦੁਬਾਰਾ ਬਣਾਓਗੇ। ਹੁਣ ਤੁਸੀਂ ਗੌਰ ਕਰਿਓ, ਜੇ ਭੇਡਾਂ ਵਾਂਗੂ ਕਰਨਾ ਹੈ, ਫਿਰ ਐਵੇਂ ਨਾ ਕਿਹਾ ਕਰੋ ਪੰਜਾਬ ਉੱਜੜ ਗਿਆ, ਪੰਜਾਬ 'ਚ ਨਸ਼ੇ ਹੈ, ਫਿਰ ਐਵੇਂ ਨਾ ਕਿਹਾ ਕਰੋ, ਫਿਰ ਚੁੱਪ ਕਰਕੇ ਬੈਠੇ ਰਹੋ, ਲਟਾ ਹੋਈ ਚੱਲੋ। ਸਾਡੇ ਨਾਲ ਇੱਕ ਬੰਦਾ ਹੁੰਦਾ ਸੀ ਪੁਰਾਣਾ ਜਿਹਾ, ਢੋਲਕੀ ਵਜਾਉਂਦਾ ਸੀ, ਉਹ ਸਿੱਧਾ ਕਹਿੰਦਾ ਹੁੰਦਾ ਸੀ, ਕਹਿੰਦਾ ਗਿਆਨੀ ਜੀ, ਢੋਲਕੀ ਕੁੱਟਣ ਵੱਲੀਓਂ ਪਈ ਹੈ, ਦੁਨੀਆ ਲੁੱਟਣ ਵੱਲੀਓਂ ਪਈ ਹੈ। ਬਸ ਆਹ ਗੱਲ ਸਾਡੀ ਹੈ। ਇਹਦਾ ਮਤਲਬ ਅਸੀਂ ਜਾਣਬੁੱਝ ਕੇ ਕਹਿੰਦੇ ਆ ਵੀ ਅਸੀਂ ਸਿਰ ਨੀਵਾਂ ਕਰ ਲਿਆ, ਜੁੱਤੀਆਂ ਮਾਰੀ ਚੱਲੋ, ਆਹੀ ਕੰਮ ਹੈ, ਹੋਰ ਤਾਂ ਕੁਝ ਨਹੀਂ। ਜਿਹੜੇ ਬੰਦੇ ਨੇ ਸ਼ਰੇਆਮ ਕਹਿਤਾ ਹੋਵੇ, ਹੁਣ ਅਸੀਂ ਗੌਰ ਕਦੋਂ ਕਰਾਂਗੇ, ਅਸੀਂ ਕਦੋਂ ਜਾਗਾਂਗੇ? ਚਲੋ ਇੰਨਾ ਬਹੁਤ ਹੈ। ਅਕਾਲੀ ਅਕਲੋਂ ਖਾਲੀ, ਇਹ ਥੋੜਾ ਜਿਹਾ ਧਿਆਨ ਜ਼ਰੂਰ ਦੇਣ। ਜੇ ਕੇਸ ਕੂਸ ਕਰਨਾ ਹੋਇਆ ਜਾ ਕੇ ਕਰ ਦਿਓ, ਜੇ ਜਾਣਾ ਹੋਇਆ ਸੁਪਰੀਮ ਕੋਰਟ, ਕੋਈ ਪਟੀਸ਼ਨ ਪਾਉਣੀ ਹੋਈ, ਬੂਟਾ ਸਿੰਘ ਇਦਾਂ ਬੋਲਦਾ, ਮੈਨੂੰ ਪਤਾ ਤੁਸੀਂ ਜਾ ਨਹੀਂ ਸਕਦੇ, ਜੇ ਗਏ ਤਾਂ ਜਲੂਸ ਹੋਰ ਨਿਕਲੂ। ਮੈਨੂੰ ਕਿਹੜਾ ਕੋਈ ਫਿਕਰ ਹੈ ਵੀ ਮੇਰੀ ਜ਼ਮੀਨ ਜਾਂਦੀ ਹੈ, ਵੀ ਮੇਰੀਆਂ ਬੱਸਾਂ ਬੰਦ ਹੋਣਗੀਆਂ, ਮੇਰੇ ਹੋਟਲ ਬੰਦ ਹੋਣਗੇ, ਇਹ ਤਾਂ ਕਿਰਾਏ ਤੇ ਬੈਠਿਆਂ ਕੋਈ ਚੱਕਰ ਨਹੀਂ। ਪਰ ਚੀਕਾਂ ਮਾਰਨ ਲਾ ਦੂੰ ਜੇ ਕਿਤੇ ਕਰ ਬੈਠੇ। ਜਾਓ, ਮੈਂ ਤਾਂ ਕਹਿਣਾ ਵੀ ਕੇਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।